ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi Kitchen ਵਿੱਚ। ਅੱਜ ਅਸੀਂ ਆਏ ਹਾਂ ਸ਼੍ਰੀ ਅਨੰਦਪੁਰ ਸਾਹਿਬ, ਉਸ ਤੋਂ 5 ਤੋਂ 6 ਕਿਲੋਮੀਟਰ ਅੱਗੇ ਇਹ ਪਹਾੜੀਆਂ ਏ। ਇਸ ਤਰ੍ਹਾਂ ਹੀ ਲੱਗਦਾ ਹੈ ਕਿ ਇਹ ਹਿਮਾਚਲ ਦੀਆਂ ਪਹਾੜੀਆਂ, ਜਦ ਕਿ ਇਹ ਪੰਜਾਬ ਦੀਆਂ ਹੀ ਪਹਾੜੀਆਂ ਏ। ਇੱਥੇ ਅੱਜ ਅਸੀਂ ਕੈਂਪਿੰਗ ਕਰਾਂਗੇ ਤੇ ਇੰਜੋਏ ਕਰਾਂਗੇ ਤੇ ਅਸੀਂ ਅੱਜ ਬੱਚਿਆਂ ਨੂੰ ਲੈ ਕੇ ਇੱਥੇ ਆਏ ਹਾਂ।
ਦੇਖ ਸਕਦੇ ਹੋ ਕਿ ਅਸੀਂ ਬਹੁਤ ਉਚਾਈ ਤੇ ਹਾਂ ਤੇ ਥੱਲੇ ਦਾ ਵਿਊ ਕਿੰਨਾ ਸੋਹਣਾ ਹੈ। ਇੱਥੇ ਬਹੁਤ ਸਾਰੇ ਦਰਖਤ ਨੇ ਤੇ ਇੱਥੇ ਦਾ ਵਿਊ ਬਹੁਤ ਸੋਹਣਾ ਹੈ, ਕਿਉਂਕਿ ਇੱਥੇ ਦੇ ਪਹਾੜ ਇਹਨਾਂ ਨੂੰ ਬਹੁਤ ਸਪੈਸ਼ਲ ਬਣਾਉਂਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਥੱਲੇ ਦੂਰ ਦੂਰ ਤੱਕ ਪਿੰਡ ਵੀ ਨੇ।
ਤੇ ਕਾਫੀ ਉੱਚੀਆਂ ਉੱਚੀਆਂ ਪਹਾੜੀਆਂ ਏ। ਇਹ ਤੁਸੀਂ ਸਾਰੇ ਨੇਚਰ ਦਾ ਇੰਜੋਏ ਕਰੋ।
ਅੱਜ ਮੌਸਮ ਕਾਫੀ ਸੁਹਾਵਣਾ ਸੀਗਾ, ਜਿਸ ਕਰਕੇ ਸੋਚਿਆ ਕਿ ਅਨੰਦਪੁਰ ਸਾਹਿਬ ਦੇ ਨੇੜੇ ਜਿਹੜੀਆਂ ਪਹਾੜੀਆਂ ਹੈਗੀਆਂ, ਉੱਥੇ ਕੈਂਪਿੰਗ ਕੀਤੀ ਜਾਏ। ਸੋ ਇਹਦੇ ਲਈ ਅਸੀਂ ਇਸ ਜਗ੍ਹਾ 'ਤੇ ਆਏ ਹਾਂ। ਇਹ ਗੁਰਦੁਆਰਾ ਕਿਲ੍ਹਾ ਤਾਰਾਗੜ੍ਹ ਸਾਹਿਬ ਤੋਂ ਤਕਰੀਬਨ 3-4 ਕਿਲੋਮੀਟਰ ਅੱਗੇ ਹੈ। ਇਹ ਨਾਲ ਹਿਮਾਚਲ ਦਾ ਏਰੀਆ ਲੱਗਦਾ ਹੈ। ਕਾਫੀ ਉੱਚੀ ਪਹਾੜੀ ਜਿਹੜੀ ਹੈਗੀ ਹੈ, ਤੁਹਾਨੂੰ ਇੱਥੇ ਦੇਖਣ ਨੂੰ ਮਿਲਦੀ ਹੈ। ਇਹਨਾਂ ਤੋਂ ਇਲਾਵਾ ਇਹਦੇ ਨਾਲ ਆਹ ਚਰਨ ਗੰਗਾ ਜਿਹੜਾ ਨਦੀ ਵੀ ਵਹਿੰਦੀ ਹੈਗੀ ਹੈ, ਚੋਅ ਜਿਹਨੂੰ ਕਹਿੰਦੇ ਹੈਗੇ ਆ ਅਸੀਂ। ਤੇ ਗ੍ਰੀਨਰੀ ਬੇਤਹਾਸ਼ਾ ਗ੍ਰੀਨਰੀ ਹੈ ਉਰੇ, ਬਹੁਤ ਜ਼ਿਆਦਾ ਵਧੀਆ ਏਰੀਆ ਹੈਗਾ। ਜਦੋਂ ਵੀ ਕਦੇ ਟਾਈਮ ਲੱਗੇ ਤਾਂ ਇਸ ਇਲਾਕੇ ਦੇ ਵਿੱਚ ਜਿਹੜਾ ਹੈਗਾ ਕੋਈ ਵੀ ਵਿਅਕਤੀ ਇੱਧਰੋਂ ਆ ਸਕਦਾ ਹੈ। ਤੁਸੀਂ ਇੱਥੇ ਕੈਂਪਿੰਗ ਵੀ ਕਰ ਸਕਦੇ ਹੋ, ਇੱਥੇ ਵੈਸੇ ਵੀ ਘੁੰਮ ਫਿਰ ਕੇ, ਕਿਉਂਕਿ ਇਹ ਪਿੰਡ ਜਿਹੜੇ ਆ ਸਾਰੇ ਪੰਜਾਬ ਦੇ ਹੀ ਹੈਗੇ ਆ। ਇਹਨਾਂ ਵਿੱਚ ਘੁੰਮ ਫਿਰ ਕੇ ਵੀ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਲੋਕਾਂ ਦੀ ਪਹਾੜੀ ਲਾਈਫ ਕਿੱਦਾਂ ਦੀ ਹੈਗੀ ਹੈ। ਆਹ ਦਰਖਤ ਜਿਹੜੇ ਹੈਗੇ, ਦੇਖੋ ਕਿੰਨੇ ਦਰਖਤ ਇੱਥੇ ਥੱਲੇ ਬਹੁਤ ਹੈਗੇ ਆ, ਖਜੂਰਾਂ ਹੈਗੀਆਂ, ਹੋਰ ਦਰਖਤ ਹੈਗੇ ਆ ਤੇ ਬਹੁਤ ਵਧੀਆ ਹੈ। ਤੇ ਬਾਕੀ ਪੰਜਾਬ ਦੇ ਨਾਲੋਂ ਇੱਥੋਂ ਦਾ ਟੈਂਪਰੇਚਰ ਵੀ ਜਿਹੜਾ ਹੈਗਾ ਘੱਟ ਰਹਿੰਦਾ ਹੈ, ਕਿਉਂਕਿ ਮੀਂਹ ਇੱਥੇ ਬਹੁਤ ਜ਼ਿਆਦਾ ਪੈਂਦੇ ਆ, ਜਿਹਦੇ ਕਰਕੇ ਗ੍ਰੀਨਰੀ ਬਹੁਤ ਜ਼ਿਆਦਾ ਹੈ।
ਕੈਂਪਿੰਗ ਕਰਨੇ ਨੂੰ ਬਹੁਤ ਵਧੀਆ ਜਗ੍ਹਾ ਹੈਗੀ।
ਹਾਂ, ਹਾਂ।
ਤੁਸੀਂ ਵੀ ਆ ਕੇ ਕੈਂਪਿੰਗ ਕਰ ਸਕਦੇ ਹੋ।
ਇੱਥੇ ਬਹੁਤ ਸਾਰੇ ਦਰਖਤ ਨੇ ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਅੱਛਾ ਵਿਊ ਆਉਂਦਾ ਇੱਥੇ ਦਾ।
ਹੁਣ ਅੱਗੇ ਚੱਲਦੇ ਆ, ਥੋੜ੍ਹਾ ਜਿਹਾ ਉੱਧਰ ਆਲਾ ਦੁਆਲਾ ਘੁੰਮ ਕੇ ਦੇਖਦੇ ਆ ਤੇ ਨੇਚਰ ਦਾ ਇੰਜੋਏ ਕਰਦੇ ਆ।
ਸਟਾਰਟ ਕਰ ਦੂੰ ਬੋਲਣਾ?
ਆਪਾਂ ਦੂਸਰੇ ਮੂੰਹ ਬੈਠੇ ਤੇ ਮੂੰਹ ਕਰਕੇ।
ਕਿਆ ਬੋਲਣਾ, ਮੇਰੇ ਕੋ ਨਹੀਂ ਪਤਾ। ਲਿਆਂਦਾ ਕੋਲਡ ਡਰਿੰਕ ਤੇ ਅਸੀਂ ਗੈਸ ਵੀ ਲਿਆਂਦਾ ਹੈ ਤੇ ਅੱਜ ਅਸੀਂ ਬਣਾਉਂਗੇ ਇਹਨਾਂ ਪਰ ਮੈਗੀ।
ਪਹਿਲਾਂ ਕੋਲਡ ਡਰਿੰਕ ਫੜ।
ਅੱਜ ਦਾ ਮੌਸਮ ਬਹੁਤ ਅੱਛਾ ਹੈ।
ਹਲੋ, ਤੁਸੀਂ ਲਗਾ ਲਓ ਨਾ। ਇੱਥੇ ਕੋਈ ਹੈਗਾ ਸੀ ਸਾਥ?
ਅੱਜ ਮੌਸਮ ਜਿਹੜਾ ਹੈ ਬਹੁਤ ਵਧੀਆ ਸੀਗਾ, ਤਾਂ ਅਸੀਂ ਸੋਚਿਆ ਕਿ ਇੱਥੇ ਨੇੜੇ ਜਿਹੜਾ ਹੈਗਾ ਕਿਤੇ ਘੁੰਮ ਕੇ ਆਈਏ। ਸੋ ਇਹ ਥਾਂ ਜਿਹੜੀ ਕਿ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇਹ ਕਾਫੀ
ਇਹ ਬਰਸਾਤ ਦਾ ਮੌਸਮ ਹੈ ਤੇ ਇੱਥੇ ਬਹੁਤ ਸਾਰਾ ਪਾਣੀ ਵਹਿ ਰਿਹਾ ਹੈ। ਇੱਥੇ ਪਾਣੀ ਦੀ ਚੋਅ ਵੀ ਹੈਗੀ ਹੈ ਜੋ ਅਸੀਂ ਦੇਖਣ ਜਾ ਰਹੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦਾ ਬਹਾਵ ਬਹੁਤ ਘੱਟ ਹੈ, ਪਰ ਪਾਣੀ ਚੱਲ ਰਿਹਾ ਹੈ।
ਕੁਝ ਸਮਾਂ ਪਹਿਲਾਂ ਹੀ ਇੱਥੇ ਮੀਂਹ ਪਿਆ ਕਾਫੀ ਜ਼ਿਆਦਾ, ਜਿਹਦੇ ਕਰਕੇ
ਦੇਖ ਪੱਥਰ ਦੇ।
ਕੁਦਰਤੀ ਚੋਆਂ ਇਸ ਇਲਾਕੇ 'ਚ ਬਹੁਤ ਹੈਗੀਆਂ।
ਆਪਾਂ
ਜਿਹਨਾਂ ਵਿੱਚ ਅਸੀਂ ਮਾਰਦੇ ਹਾਂ ਪਰ ਪਾਣੀ ਨਹੀਂ ਆਉਂਦਾ, ਪਰ ਇਹ ਕੁਦਰਤੀ ਬਹਾਅ ਜਿਹੜੇ ਹੈਗੇ ਆ, ਬਹੁਤ ਜ਼ਿਆਦਾ ਪਾਣੀ ਪੰਜਾਬ ਹੈ। ਜਦੋਂ ਮੀਂਹ ਵੀ ਪੈਂਦਾ ਹੈ, ਇਹਨਾਂ ਖੱਡਾਂ ਦੇ ਵਿੱਚ ਬਹੁਤ ਪਾਣੀ ਆਉਂਦਾ ਹੈ। ਸੋ ਕੁਦਰਤ ਦੇ ਨਜ਼ਾਰਿਆਂ ਨਾਲ, ਕੁਦਰਤ ਦੀਆਂ ਕਿਰਤਾਂ ਦੇ ਨਾਲ ਇਹ ਇਲਾਕਾ ਜਿਹੜਾ ਹੈਗਾ ਭਰਿਆ ਪਿਆ ਹੈ।
ਪਸ਼ੂ ਚਰਾਉਣੇ ਨੂੰ ਵਧੀਆ ਏ। ਜਿਹੜੇ ਨਾਲ ਨਾਲ ਪਿੰਡਾਂ ਦੇ ਹੈਗੇ ਨਾ, ਇਹ ਸਾਰੇ ਇੱਥੇ ਹੀ ਪਸ਼ੂਆਂ ਨੂੰ ਚਰਾਉਂਦੇ ਆ ਇੱਥੇ।
ਇੱਥੇ ਬਹੁਤ ਸਾਰੇ ਬੂਟੇ ਵੀ ਲੱਗੇ ਹੋਏ ਨੇ।
ਹੁਣ ਥੋੜ੍ਹਾ ਜਿਹਾ ਟਾਈਮ ਪਾਸ ਕਰਨ ਲਈ ਸੋਚਿਆ ਕਿ ਅੱਜ ਅਸੀਂ ਮੈਗੀ ਹੀ ਬਣਾ ਲਈਏ। ਇਸ ਲਈ ਛੋਟਾ ਸਟੋਵ ਲਿਆ ਹੈ ਤੇ ਹੁਣ ਬਣਾਉਂਦੇ ਆ ਮੈਗੀ।
ਮੈਗੀ।
ਮੈਗੀ ਵੀ ਅੱਜ ਅਸੀਂ ਪਿਆਜ਼ਾਂ ਦਾ ਤੜਕਾ ਨਹੀਂ ਲਾਵਾਂਗੇ, ਸਿੰਪਲ ਜਿਹੇ ਤਰੀਕੇ ਨਾਲ ਬਣਾ ਲੈਣੀ ਹੈ।
ਪਹਿਲਾਂ ਅਸੀਂ ਪਾਣੀ ਪਾਇਆ।
ਪਾਣੀ ਪਾ ਕੇ ਵੀ ਆਪਾਂ ਮੈਗੀ ਹੀ ਬਣਾ ਲੈਣੀ ਹੈ ਅੱਜ।
ਕਿ ਮੈਗੀ ਪਾ
ਨਾਲੇ ਟਾਈਮ ਨਹੀਂ ਲੱਗਦਾ ਬਹੁਤਾ।
ਨਾਲੇ ਸਿੰਪਲ ਤਰੀਕੇ ਨਾਲ ਬਣ ਵੀ ਜਾਂਦੀ ਹੈ।
5-10 ਮਿੰਟ ਵਿੱਚ ਬਣ ਕੇ ਤਿਆਰ ਹੋ ਜਾਣੀ ਸਾਡੀ ਮੈਗੀ। ਵਧੀਆ ਤਰੀਕਾ ਹੈ ਇੰਜੋਏ ਕਰਨ ਦਾ ਇਹ। ਜੇ ਮੌਸਮ ਹੋਰ ਥੋੜ੍ਹਾ ਜਿਹਾ ਵਧੀਆ ਹੁੰਦਾ ਤਾਂ ਹੋਰ ਮਜ਼ਾ ਆਉਣਾ ਸੀ। ਹਵਾ ਪੈਂਦੀ। ਅੱਛਾ। ਕੋਈ ਹੋਰ ਨਹੀਂ ਹੈ ਕੁਛ ਪੱਥਰ ਪੁੱਥਰ ਜੇ? ਹਵਾ ਹੀ ਪੈਂਦੀ ਹੈ ਬਹੁਤ। ਹੈਂ? ਜੋ ਸਾਰਿਆਂ ਪੈਕਟਾਂ ਨੂੰ ਕੱਟ ਦੇਵਾਂਗੇ ਮੈਂ।
ਹਾਂ, ਤੁਸੀਂ ਪਾ ਦਿਓ, ਮੈਂ ਕੱਟ ਦਿੰਦੀ ਹਾਂ।
ਇਹ ਇੰਨਾ ਕੁ ਫਾਇਦਾ ਹੋ ਗਿਆ ਕਿ ਹਵਾ ਜਿਹੀ ਰੁਕ ਗਈ ਇਹਦੇ ਨਾਲ।
ਮਸਾਲੇ ਕੱਢ ਦਵਾਂ ਜਾਂ ਬਾਅਦ 'ਚ ਕੱਢਣੇ ਆ?
ਮਸਾਲੇ ਮੈਂ ਕਿਹਾ।
ਆਹ ਵੀ ਕੱਟ ਦੋ। ਉਹ ਜੋ ਇਹਦਾ ਰਹਿ ਗਿਆ ਚੂਰਾ ਮੂਰਾ। ਮੈਂ ਮਸਾਲੇ ਕੱਢ ਦਿੰਦੀ ਸਾਰਿਆਂ ਦੇ।
ਧੁੱਪ ਆ ਗਈ ਇੱਥੇ। ਉਹ ਉੱਥੇ ਤਾਂ ਲਾਣਾ ਸੀ, ਉੱਧਰ ਕਰਕੇ।
ਕੋਈ ਨਾ, ਉਧਰ ਹੀ ਰਹਿਣਾ।
ਇੱਥੇ ਫਿਰ ਆ।
ਤੁਸੀਂ ਮਸਾਲਾ ਪਾ ਦਿਓ, ਮੈਂ ਕੱਟ ਦਿੰਦੀ।
ਹੁਣ ਪਾ ਦਿੰਦੇ ਵਿੱਚ ਮੈਗੀ
ਮਸਾਲਾ। ਹਲੋ।
ਵਧੀਆ ਹੈ ਯਸ਼, ਹੈਂ? ਹਫ਼ਤੇ ਕੁ ਬਾਅਦ ਆਇਆ ਕਰੀਏ ਇੱਥੇ, ਕੈਂਪਿੰਗ ਕਰਿਆ ਕਰੀਏ ਆ ਕੇ।
ਸੰਡੇ ਵਗੈਰਾ, ਛੁੱਟੀ ਵਾਲੇ ਦਿਨ ਇੰਜੋਏ ਵੀ ਹੋ ਜਾਂਦਾ, ਨਾਲੇ ਕੋਈ ਸਿੱਖਣ ਨੂੰ ਮਿਲ ਜਾਂਦਾ ਕੁਛ।
ਅੱਜ ਥੋੜ੍ਹੀ ਜਿਹੀ ਗਰਮੀ ਕਰਕੇ ਹੈ, ਨਹੀਂ ਤਾਂ
ਅੱਛਾ ਹੋਣਾ ਥਾ, ਉੱਪਰ ਕਰ ਲੈਣਾ ਥਾ।
ਹਵਾ ਵੀ ਬਹੁਤ ਚੱਲਦੀ ਹੈ।
ਆ ਲਓ, ਥੋੜ੍ਹਾ ਜਿਹਾ ਹੋਰ ਰਹਿ ਗਿਆ ਸੀ ਮਸਾਲਾ।
ਪਾ ਦੇ ਸਰ। ਚੱਲ, ਹੁਣ ਸਾਰੇ ਆਹ ਜਿਹੜੇ ਕਾਗਜ਼ ਹੈਗੇ ਨਾ, ਇਕੱਠੇ
ਚੱਕ ਕੇ ਵਿੱਚ ਪਾ ਦਿੰਦੀ ਮੈਂ।
ਅਸੀਂ ਪਾ ਦੇਣਾ।
ਫਿਰ ਬਾਅਦ ਚ ਗੇਰ ਦੂੰਗੀ ਉੱਥੇ।
ਕੋਲਡ ਡਰਿੰਕ ਚੱਕ ਆਪਣਾ।
ਪੇਂਟਿੰਗ ਲਿਆ ਆਪਣੀ ਮੈਂ। ਮੈਂ ਆਪਣੇ ਕਲਰਸ ਲਿਆਵਾਂ ਲਿਆਉਣ ਨੂੰ, ਕਰਨ ਨੂੰ ਇੱਥੇ ਕਿਤੇ।
ਲੈ ਆ।
ਮੈਂ ਕੀ ਬਣਾਵਾਂ ਬੂਆ?
ਤੂੰ ਬੈਠ ਕੇ ਜਾਣਾ ਆਪਣਾ ਪੇਂਟਿੰਗ ਕਰ ਲੈ।
ਹਾਂ, ਮੈਂ ਸੋਹਣਾ ਜਿਹਾ ਉਹਦੇ ਬਣਾ ਦੇ ਸੀਨਰੀ ਦੀ। ਆ ਪਾਣੀ ਫੜਾਇਓ ਬੂਆ। ਮੈਂ ਗਲਾਸ ਲੈ ਕੇ ਆਈ।
ਸਾਡੇ ਨਾਲ ਹੋਰ ਹੋਇਆ ਇਸ ਵਾਰ। ਅਸੀਂ ਕੈਂਪਿੰਗ ਕਰਨ ਪਹਿਲੀ ਵਾਰ ਆਏ ਆ ਨਾ, ਤੇਲ ਲੈ ਕੇ ਨਹੀਂ ਆਏ, ਬਾਕੀ ਸਾਰਾ ਸਮਾਨ ਅਸੀਂ ਚੱਕ ਲਿਆ।
ਤੇਲ ਨਹੀਂ ਲੈ ਕੇ ਆਏ।
ਪਰ ਹੌਲੀ ਹੌਲੀ ਪਤਾ ਲੱਗ ਜਾਇਆ ਕਰਨਾ, ਜੇ ਗਾਹਾਂ ਨੂੰ ਆਇਆ ਕਰਨਾ, ਸਾਰਾ ਸਮਾਨ ਪਹਿਲਾਂ ਹੀ ਅਸੀਂ ਪੈਕ ਕਰਕੇ ਰੱਖਿਆ ਕਰਨਾ, ਤਾਂ ਪਤਾ ਲੱਗਿਆ ਕਰਨਾ ਕਿਆ ਕਿਆ ਚਾਹੀਦਾ ਕੈਂਪਿੰਗ ਵਿੱਚ।
ਬੂਆ, ਤੁਸੀਂ ਹੱਥ ਧੋਣਾ, ਤੁਸੀਂ ਆ ਯੂਜ਼ ਕਰ ਲਿਓ।
ਮੈਗੀ ਵੀ ਸਾਡੀ ਬਸ 2 ਕੁ ਮਿੰਟ ਹੋਰ।
ਫਿਰ ਬਣ ਜਾਏਗੀ।
ਗਰਮਾ ਗਰਮ ਮੈਗੀ ਬਣ ਕੇ ਤਿਆਰ ਹੈ ਸਾਡੀ।
ਥੋੜ੍ਹਾ ਜਿਹਾ ਪਾਣੀ।
ਇੱਕ ਨਾ ਪੱਤਰਾ ਜਿਹਾ ਮਿਲਦਾ ਹੁੰਦਾ ਏਦਾਂ ਹਵਾ ਵਾਸਤੇ, ਉਹ ਰੱਖਾਂਗੇ ਲਿਆ ਕੇ, ਉਹਦੇ ਨਾਲ ਹਵਾ ਨਹੀਂ ਲੱਗਦੀ।
ਕਿ ਮੌਸਮ ਬਹੁਤ ਸੁਹਾਣਾ ਹੈ, ਅੱਜ ਅਸੀਂ ਕੈਂਪਿੰਗ ਕਰਨਾ।
ਮੈਗੀ ਸਾਡੀ ਬਣ ਕੇ ਤਿਆਰ ਹੈ। 2 ਮਿੰਟ ਵੀ ਮਸਾਂ ਹੀ ਲੱਗੇ ਆ।
1 ਮਿੰਟ 'ਚ ਬਣ ਕੇ ਤਿਆਰ ਹੋ ਗਈ ਥੀ ਇਹ ਤਾਂ।
ਮੈਨੂੰ ਉਹ ਫੜਾ ਆਪਣੇ।
ਬੋਲੀ ਜਾ, ਤੇ ਮੈਂ ਪੇਂਟ ਕਰਦੀ ਹਾਂ।
ਚਮਚਾ ਕਿੱਥੇ ਗਿਆ? ਹਾਂ।
ਕਰ ਰਹੀ ਹਾਂ ਤੇ ਮੈਂ ਤੇ ਪਹਾੜ ਬਣਾ ਕੇ ਉਹਦੇ ਉੱਪਰ ਪੇੜ ਬਣਾ ਕੇ ਸੋਹਣੇ ਸੋਹਣੇ ਰੰਗ ਕਰਾਂਗੀ।
ਲਓ, ਮੈਗੀ। ਇਸ਼ਾਨ, ਪਹਿਲਾਂ ਉੱਧਰ ਫੜਾ ਕੇ ਆਈਂ।
ਅਗਰ ਮੇਰੇ ਤੋਂ ਨਾ ਕੁਛ ਬਣਿਆ ਤਾਂ ਆਪਣੀ ਮੈਂ ਬੂਆ ਤੋਂ ਕਰਵਾ ਲੂੰਗੀ।
ਇਸ਼ਾਨ, ਲਓ।
ਅੰਕਲ, ਆ ਲਓ।
ਮੈਂ ਨਹੀਂ ਖਾਏਗਾ।
ਖਾ ਲਓ।
ਮੈਂ ਖਾਣਾ ਖਾਧਾ ਹੁਣ, ਹੁਣੇ ਖਾਣਾ ਖਾਇਆ।
ਇਸ਼ਾਨ, ਲਓ।
ਮੇਰਾ ਬਰਸ਼ ਕਿੱਧਰ ਆ ਗਿਆ?
ਪਾ ਕੇ ਸਾਰਿਆਂ ਨੂੰ ਤੇ ਬੈਠ ਕੇ ਆਪਾਂ ਖਾਂਦੇ ਹਾਂ ਹੁਣ।
ਇਹ ਡਰਾਇੰਗ ਮੈਨੂੰ ਬਹੁਤ ਅੱਛੀ ਲੱਗ ਰਹੀ ਕਿ ਮੈਨੂੰ ਪਤਾ ਵੀ ਹੈ ਕਿ ਬਹੁਤ ਅੱਛੀ ਬਣੂਗੀ।
ਜਸ਼ ਕੋਲੇ ਟਾਈਮ ਹੈਗਾ ਸੀਗਾ ਤੇ ਇਹ ਆਪਣੀ ਡਰਾਇੰਗ ਜਿਹੜੀ ਹੈ
ਪਰ ਹਾਂ ਹੈਗਾ, ਹਵਾ ਵੀ ਸੋਹਣੀ ਚੱਲਣ ਲੱਗ ਪਈ, ਠੰਡੀ ਹੋ ਗਿਆ ਮੌਸਮ ਐਨ।
ਇਹ ਪਹਾੜੀ ਬਣਾ ਰਹੀ ਹੈ। ਆਹ ਇਹਦੇ ਕਲਰ ਹੈਗੇ ਆ।
ਵਿੱਚ ਆ ਕੇ ਪਹਾੜੀ ਬਣਾਉਂਦੀ।
ਨਾਲ ਲੈ ਕੇ ਆਈ ਸੀ ਇਹ ਬੰਦਾ ਰੰਗ ਕਲਰ ਵੀ ਆਪਣੇ ਤੇ ਸਮਾਨ। ਤੇ ਇੱਧਰੋਂ ਹਰਜੀਤ ਨੇ ਮੈਗੀ ਤਿਆਰ ਕਰ ਦਿੱਤੀ ਹੈ। ਸਾਰੇ ਜਿਹੜੇ ਹੈਗੇ ਆ, ਹੁਣ ਅਸੀਂ ਬੈਠ ਕੇ ਮੈਗੀ ਖਾਂਦੇ ਆ।
ਸਾਰੇ ਹੁਣ।
ਜਸ਼ ਨੇ ਇੱਕ ਪੇਂਟਿੰਗ ਬਣਾਈ ਹੈ ਪਹਾੜੀ ਤੇ ਇੱਕ ਨੁੱਕਰ ਜਿਹੀ ਬਣਾ ਕੇ ਉਹਦੇ ਉੱਪਰ ਇੱਕ ਛੋਟਾ ਜਿਹਾ ਦਰਖਤ ਲਾਇਆ ਗਿਆ ਤੇ ਉੱਪਰ ਲਾਲ ਲਾਲ ਜਿਹੜੇ ਹੈਗੇ ਆ ਫੁੱਲ ਲਾਏ ਗਏ ਆ।
ਚੱਲ ਹੁਣ।
ਤੇ ਦੂਜੇ ਪਾਸੇ ਸਾਡਾ ਖਾਣਾ ਮੈਗੀ ਤਿਆਰ ਹੋ ਚੁੱਕਿਆ।
ਖਾ ਲਓ ਗਰਮ।
ਤੇ ਹੁਣ ਸਾਰੇ ਜਿਹੜੇ ਹੈਗੇ ਆ ਅਸੀਂ ਵਾਸਤੇ।
ਇੰਜੋਏ ਕਰਦੇ ਹਾਂ।
ਸਵਾਦ ਬਣ ਗਿਆ ਸੀ।
ਇੱਥੇ ਪਹਾੜਾਂ 'ਚ ਮੈਗੀ ਤਾਂ ਹੁੰਦੀ ਵੀ ਟੇਸਟੀ ਹੈ।
ਇੱਥੇ ਮੌਸਮ ਥੋੜ੍ਹੇ ਚਿਰ ਬਾਅਦ ਬਦਲ ਜਾਂਦਾ ਹੈ ਕਿਉਂਕਿ ਪਹਾੜੀਆਂ ਹੈਗੀਆਂ ਨਾਲ। ਆਹ ਦੇਖੋ, ਹੁਣ ਇੱਕੋ ਲਖਤ ਜਿਹੜਾ ਹੈਗਾ, ਜਿੱਥੇ ਅਸੀਂ ਖੜ੍ਹੇ ਹਾਂ ਇੱਥੇ ਧੁੱਪ ਹੈ, ਇਸ ਤੋਂ ਕਿਲੋਮੀਟਰ ਅੱਗੇ ਪਹਾੜਾਂ ਦੇ ਨਾਲ ਬਿਲਕੁਲ ਬੱਦਲ ਆ ਗਿਆ, ਪਹਾੜਾਂ ਦੇ ਨਾਲ ਟੱਚ ਕਰ ਰਿਹਾ, ਬਿਲਕੁਲ ਨੀਵਾਂ ਆ ਚੁੱਕਿਆ ਬੱਦਲ। ਤੇ ਕੁਝ ਸਮੇਂ ਬਾਅਦ ਵਰਖਾ ਦੀ ਵੀ ਸੰਭਾਵਨਾ ਜਿਹੜੀ ਹੈਗੀ ਆ ਇੱਥੇ ਲੱਗਦੀ ਹੈ। ਆਹ ਵਿੱਚ ਇੱਕ ਕੁੱਤਾ ਖੜ੍ਹਾ ਹੈਗਾ, ਜਾਨਵਰ ਇੱਥੇ ਆਉਂਦੇ ਆ। ਇਹ ਕੁਝ ਮੱਝਾਂ ਚਰਾਉਂਦੇ ਪਏ ਆ, ਵੀ ਆਰਾਮ ਕਰਦੇ ਪਏ ਆ ਇੱਥੇ ਨਾਲ।
ਇੱਥੇ ਕੁਝ ਬਣਨਾ, ਇੱਟਾਂ ਸਿੱਟੀਆਂ ਵਾ, ਵੈਸੇ ਜਿਹੜੇ ਵਾਧੂ ਹੋਣੇ ਆ।
ਸੀ। ਇਹ ਗੁਰਦੁਆਰਾ ਕਿਲ੍ਹਾ ਤਾਰਾਗੜ੍ਹ ਸਾਹਿਬ ਦਾ ਗੇਟ ਹੈਗਾ। ਇੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਇੱਕ ਚੌਂਕੀ ਬਣਾਈ ਗਈ ਸੀ ਤਾਂ ਕਿ ਪਹਾੜੀ ਰਾਜਿਆਂ ਉੱਤੇ ਨਿਗਾਹ ਰੱਖੀ ਜਾ ਸਕੇ। ਇਹਦੇ ਵੀ ਆਲੇ ਦੁਆਲੇ, ਕਿਉਂਕਿ ਪਹਾੜੀ ਦੇ ਉੱਪਰ ਹੈ ਇਹ ਗੁਰਦੁਆਰਾ ਸਾਹਿਬ, ਸੋ ਆਲੇ ਦੁਆਲੇ ਦਾ ਦ੍ਰਿਸ਼ ਜਿਹੜਾ ਹੈ, ਇੱਥੇ ਵੀ ਬਹੁਤ ਵਧੀਆ ਹੈ, ਕੁਦਰਤੀ ਮਨ ਨੂੰ ਸ਼ਾਂਤੀ ਦੇਣ ਵਾਲਾ। ਇਹ ਥੱਲੇ ਜਿਹੜਾ ਤੁਹਾਨੂੰ ਚੋਅ ਦਿਖ ਰਿਹਾ ਹੈਗਾ, ਇਹ ਚਰਨ ਗੰਗਾ ਹੈ, ਜਿਹੜੀ ਕਿ ਅਨੰਦਪੁਰ ਸਾਹਿਬ ਦੇ ਬਿਲਕੁਲ ਕੋਲੋਂ ਵਹਿੰਦੀ ਹੈ। ਇਹ ਸਾਹਮਣੇ ਕਾਫੀ ਦੂਰ ਪਹਾੜੀਆਂ ਹੈਗੀਆਂ, ਇਹਨਾਂ ਦੇ ਬਿਲਕੁਲ ਨਿਚਲੇ ਹਿੱਸੇ ਚੋਂ ਇੱਕ ਰੇਲਵੇ ਲਾਈਨ ਜਿਹੜੀ ਹੈਗੀ ਆ ਬਿਲਾਸਪੁਰ ਨੂੰ ਕੱਢੀ ਗਈ ਹੈ। ਉਹ ਫਿਲਹਾਲ ਦਿਖ ਨਹੀਂ ਰਹੀ ਕਿਉਂਕਿ ਕਾਫੀ ਜ਼ਿਆਦਾ ਧੂੰਆਂ ਧੁੰਦਲਾ ਹੈ ਦੂਰ। ਤਾਂ ਤੁਸੀਂ ਦੇਖੋ ਕਿੰਨਾ ਵਧੀਆ ਹੈਗਾ, ਸਾਰਾ ਪਹਾੜੀ ਹੈ, ਨਾਲ ਸੰਘਣਾ ਜੰਗਲ ਹੈਗਾ, ਨਾਲੋਂ ਨਾਲ ਅਸੀਂ ਚੱਲਦੇ ਹਾਂ ਤੇ ਪੰਛੀਆਂ ਦੀ ਆਵਾਜ਼ਾਂ ਆਉਂਦੀਆਂ ਹੈਗੀਆਂ ਤੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਦਰਖਤ ਹੈਗੇ ਆ ਇੱਥੇ ਲੱਗੇ ਹੋਏ ਆ ਤੇ ਮਨ ਨੂੰ ਬਹੁਤ ਹੀ ਸੋਹਣਾ ਲੱਗਦਾ, ਬਹੁਤ ਮਨਮੋਹਕ ਦ੍ਰਿਸ਼ ਜਿਹੜਾ ਹੈਗਾ ਇੱਥੇ ਪੇਸ਼ ਹੁੰਦਾ ਹੈ।
ਇਸ ਵਾਰ ਅਸੀਂ ਪਹਿਲੀ ਵਾਰ ਕੈਂਪਿੰਗ ਕੀਤੀ ਹੈ ਤੇ ਥੋੜ੍ਹੀ ਚੀਜ਼ਾਂ ਦੀ ਕਮੀ ਵੀ ਰਹੀ ਹੈ ਸਾਨੂੰ। ਇਹ ਸੀ ਸਾਡਾ ਅੱਜ ਦਾ ਕੈਂਪਿੰਗ ਦਾ ਦਿਨ ਤੇ ਇਹਨੂੰ ਇੱਥੇ ਹੀ ਸਮਾਪਤ ਕਰਦੇ ਆ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਮੇਰੇ ਚੈਨਲ HK Punjabi kitchen ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਹੈ।